ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ 'ਚ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਮਹਲ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨ ਲੱਗੇ ਆਪਣੀ ਕਣਕ ਬਾਰੇ, ਜਿਹੜੀ ਆਪਣੀ ਹੁਣ ਵਢਾਈ ਸ਼ੁਰੂ ਹੋ ਚੁੱਕੀ ਹੈ, ਉਹਦੇ ਬਾਰੇ। ਕਿਸਾਨ ਵੀਰੋ, ਅੱਜ ਆਪਾਂ ਆਪਣਾ ਖੇਤ ਵੱਢ ਰਹੇ ਹਾਂ ਭੁੱਲੂ ਬਾਈ ਵਾਲਾ। ਇਹ 'ਚ ਦੇਖਦੇ ਆ ਵੀ ਆਪਣਾ ਕਿੰਨਾ ਕੁ ਝਾੜ ਆਉਂਦਾ। ਝਾੜ ਹਾਲ ਦੀ ਘੜੀ ਵਧੀਆ ਲੱਗ ਰਿਹਾ, ਵੀ ਇੱਕ ਦੋ ਗੇੜਿਆਂ ਤੇ ਹੀ ਪਤਾ ਲੱਗ ਜਾਂਦਾ ਟੈਂਕ ਵਿੱਚ ਵੀ ਕੀ ਭਾਅ ਬੀਤਦੀ ਆ। ਝਾੜ ਇਸ ਵਾਰ ਵਧੀਆ ਲੱਗ ਰਿਹਾ ਵੈਰਾਈਟੀ ਦਾ। ਇਹ ਵੈਰਾਈਟੀ ਆ ਆਪਣੀ ਅੱਠ ਸੌ ਛੱਬੀ, ਇਹ ਬੀਜੀ ਵੀ ਆਪਣੀ ਛੇ ਸੱਤ ਨਵੰਬਰ ਦੀ। ਝਾੜ ਬਹੁਤ ਵਧੀਆ ਲੱਗ ਰਿਹਾ ਇਹਦਾ, ਜਿੰਨਾ ਕੁ ਹਲੇ ਤੱਕ ਗੇੜੇ ਲਾਏ ਆ ਉਹ ਸਾਬਕਾ ਦੇਖਿਆ ਤਾਂ ਅਸੀਂ ਚੜ੍ਹ ਕੇ ਉੱਪਰ। ਬਾਕੀ ਤੁਹਾਨੂੰ ਪੂਰੀ ਵੱਡੇ ਤੇ ਦਿਖਾਉਂਦੇ ਆ ਵੀ ਕਿੰਨਾ ਕੁ ਝਾੜ ਆ ਇਹਦਾ, ਕਿਆ ਹੈ। ਇਹ ਵੈਰਾਈਟੀ ਵੀ ਵੀ ਲੱਗਦਾ ਵੀ ਇਸ ਵਾਰ ਕਣਕਾਂ ਸਾਰੀਆਂ ਹੀ ਜਿਹੜੀਆਂ ਹੈਗੀਆਂ ਵੀ ਝਾੜ ਵਧੀਆ ਦਊ, ਚਾਹੇ ਅੱਠ ਸੌ ਛੱਬੀ ਆ, ਚਾਹੇ ਤਿੰਨ ਸੌ ਤਿੰਨ, ਤਿੰਨ ਸੌ ਸਤਾਈ, ਜਿਹੜੀ ਵੀ ਵੈਰਾਈਟੀ ਹੈਗੀ ਆ, ਇਸ ਵਾਰ ਝਾੜ ਵਧੀਆ ਲੱਗਦਾ, ਕਿਉਂਕਿ ਇਸ ਵਾਰ ਠੰਡ ਥੋੜੀ ਜੀ ਵਧੀਆ ਪਈ ਆ ਐਂਡ ਤੱਕ। ਹੁਣ ਵੀ ਮੌਸਮ ਆਪਾਂ ਦੇਖਿਆ ਕੱਲ ਪਰਸੋਂ ਤੱਕ ਸਵੇਰੇ ਸਵੇਰੇ ਮੌਸਮ ਬਹੁਤ ਠੰਡਾ ਹੁੰਦਾ ਤਾ, ਇਹਦੇ ਕਰਕੇ ਉਮੀਦ ਆ ਵੀ ਇਸ ਵਾਰ ਕਣਕਾਂ ਪੂਰਾ ਵਧੀਆ ਝਾੜ ਦਊਗੀਆਂ। ਚਲੋ ਵਧੀਆ ਗੱਲ ਆ, ਰੱਬ ਦੀ ਕਿਰਪਾ ਹੈ ਝਾੜ ਵਧੀਆ ਆਵੇ ਸਭ ਦਾ। ਬਾਕੀ ਚਲੋ ਦੇਖਦੇ ਆ, ਵੱਢ ਕੇ ਤੁਹਾਨੂੰ ਦੱਸਦੇ ਆ ਵੀ ਕਿੰਨਾ ਕੁ ਹੋਈ ਆ, ਕਿੰਨੀ ਕੁ ਨਹੀਂ, ਫਿਰ ਤੁਹਾਨੂੰ ਦਿਖਾਉਂਦੇ ਆ ਬਾਕੀ ਗਾਹਾਂ ਵੀਡੀਓ 'ਚ। ਵੱਢ ਹੋ ਗਈ ਬਾਈ ਜੀ, ਵਧੀਆ ਝਾੜ ਲੱਗਦਾ ਵੀ ਅੰਦਾਜ਼ੇ ਦਾ ਲੱਗਦਾ ਇਹ ਵੀ ਛੇ ਕਨਾਲਾਂ ਜਗ੍ਹਾ ਤੀ, ਇਹ ਛੇ ਕਨਾਲਾਂ ਵਿੱਚੋਂ ਹੋਗੇ ਹੋਣਗੇ ਵੀਹ ਕੁਆਂਟਲ ਦੇ ਗੇੜ 'ਚ ਟਰਾਲੇ 'ਚ ਅੰਦਾਜ਼ੇ ਦਾ ਲੱਗਦਾ। ਇਹਦੇ ਕਰਕੇ ਅੱਠ ਸੌ ਛੱਬੀ ਦਾ ਝਾੜ ਵੀ ਵਧੀਆ, ਤਕਰੀਬਨ ਉਹੀ ਸਤਾਈ ਅਠਾਈ ਕੁਆਂਟਲ ਦੇ ਗੇੜ 'ਚ ਝਾੜ ਹੈਗਾ ਇਸ ਵਾਰ। ਛੱਬੀ, ਸਤਾਈ, ਅਠਾਈ ਇੱਥੇ ਲਾ ਲਓ, ਚਲੋ ਅਠਾਰਾਂ ਵੀਹ ਨਹੀਂ ਹੋਊਗੇ ਤਾਂ ਅਠਾਰਾਂ ਉੱਨੀ ਕੁਆਂਟਲ ਹੋਊ, ਅੰਦਾਜ਼ਾ ਲਾਇਆ ਅਠਾਰਾਂ ਵੀਹ ਦੇ ਵਿੱਚ ਹੋਊ। ਇਹਦੇ ਕਰਕੇ ਲੱਗਦਾ ਵੀ ਝਾੜ ਇਸ ਵਾਰ ਛੱਬੀ ਤੋਂ ਅਠਾਈ ਤੱਕ ਸਾਡੇ ਏਰੀਏ ਦਾ। ਬਾਕੀ ਤੁਹਾਡੇ ਏਰੀਏ 'ਚ ਤੀਹ ਤੋਂ ਪਲੱਸ ਵੀ ਹੋ ਸਕਦਾ ਕਿਤੇ, ਇਹ ਜ਼ਰੂਰੀ ਨਹੀਂ ਹੈਗਾ, ਕਿਤੇ ਪੱਚੀ ਤੋਂ ਘੱਟ ਵੀ ਸਕਦਾ, ਵੀਹ ਤੋਂ ਵੀ ਘੱਟ ਸਕਦਾ। ਇਹਦੇ ਕਰਕੇ ਅੱਠ ਸੌ ਛੱਬੀ ਦੇ ਝਾੜ ਸਾਡੇ ਏਰੀਏ 'ਚ ਛੱਬੀ ਕੁਆਂਟਲ ਤੋਂ ਲੈ ਕੇ ਅਸੀਂ ਲਾਇਆ ਵੀ ਅਠਾਈ ਤੱਕ। ਬਾਕੀ ਚਲੋ ਤੁਸੀਂ ਜ਼ਰੂਰ ਦੱਸਿਓ ਤੁਹਾਡੇ ਏਰੀਏ ਵਿੱਚ ਇਹਦਾ ਝਾੜ ਕਿੱਦਾਂ ਰਿਹਾ ਅੱਠ ਸੌ ਛੱਬੀ ਦਾ। ਜਿਹੜੀਆਂ ਬਾਕੀ ਕਣਕਾਂ ਹੈ ਉਹਨਾਂ ਦਾ ਵੀ ਦੱਸਿਓ ਵੀ ਝਾੜ ਕਿਸ ਤਰ੍ਹਾਂ ਰਿਹਾ। ਬਾਕੀ ਅਸੀਂ ਵੀ ਦੱਸਾਂਗੇ ਜਿਹੜੀ ਹੋਰ ਵੈਰਾਈਟੀ ਵੱਢਦੇ ਆ ਵੀ ਉਹਦਾ ਝਾੜ ਕਿਸ ਤਰ੍ਹਾਂ ਆਉਂਦਾ। ਇਹ ਸੀ ਅੱਠ ਸੌ ਛੱਬੀ ਦਾ ਝਾੜ, ਜਿਹੜਾ ਕਿ ਅਸੀਂ ਅੰਦਾਜ਼ਾ ਲਾਇਆ ਵੀ ਛੱਬੀ ਕੁਆਂਟਲ ਤੋਂ ਲੈ ਕੇ ਅਠਾਈ ਕੁਆਂਟਲ ਦੇ ਵਿੱਚ ਵਿੱਚ ਪ੍ਰਤੀ ਕਿੱਲੇ ਦਾ ਹੋਊਗਾ। ਇਹ ਸਾਡਾ ਛੇ ਕਨਾਲਾਂ ਵਿੱਚੋਂ ਅਠਾਰਾਂ ਤੋਂ ਲੈ ਕੇ ਵੀਹ ਤੱਕ ਦਾ ਲਾਇਆ ਸੀ। ਚਲੋ ਮਿਲਦੇ ਆ ਜੀ ਫਿਰ ਕਿਸੇ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।